ਬੇਨਤੀ ਕਰਦਾ ਹਾਂ ਕਿ ਕਾਂਗਰਸ ਦਾ ਪੂਰੇ ਤੌਰ ਤੇ ਜਿਹੜਾ ਬਾਈਕਾਟ ਕਰਨਾ ਚਾਹੀਦਾ ਵਾ ਔਰ ਨਾਲੇ ਸਮਾਜ ਨੂੰ ਇਹ ਕਹਿਣਾ ਚਾਹਾਂਗਾ ਕਿ ਵੀ ਇਹ ਲੋਕ ਜਿਹੜੇ ਆ ਇਹ ਸਾਡੇ ਸਮਾਜ ਦੇ ਪ੍ਰਤੀ ਜਿਹੜਾ ਬਹੁਤ ਹੀ ਜਿਹੜਾ ਇੱਕ ਅ ਨਿੰਦਨਯੋਗ ਜਿਹੜੀ ਆ ਇਹ ਸੋਚ ਰੱਖਦੇ ਆ ਮਾਨਸਿਕਤਾ ਇਹਨਾਂ ਦੀ ਇਹੋ ਜਿਹੀ ਹੈ ਔਰ ਇਹਨਾਂ ਤੋਂ ਦੂਰੀ ਦੂਰੀ ਬਣਾ ਕੇ ਰੱਖਣੀ ਚਾਹੀਦੀ ਆ ਔਰ ਇਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਵਾ ਔਰ ਨਾਲ ਹੀ ਮੈਂ ਐਮਪੀ ਗੋਜਲੇ ਨੂੰ ਵੀ ਇੱਥੇ ਇੱਕ ਗੱਲ ਕਹਿਣਾ ਚਾਹਾਂਗਾ ਕਿ ਜੇ ਤੈਨੂੰ ਲੱਗਦਾ ਵਾ ਕਿ ਵੀ ਜਿਹੜਾ ਐਸੀ ਸਮਾਜ ਚੈਨੀ ਚੋਰ ਆ ਜਾਂ ਕ੍ਰਿਮੀਨਲਸ ਹੈਗੇ ਆ ਤੇ ਫਿਰ ਉਹਨਾਂ ਦੀ ਵੋਟਾਂ ਵੀ ਲੈ ਕੇ ਤੁਸੀਂ ਕਿਉਂ ਕਰਨਾ ਮੈਂ ਅੱਜ ਇਹ ਗਲੀ ਗਲੀ ਦੇ ਵਿੱਚ ਜਿਹੜੀ ਹੈ ਵੋਟਾਂ ਮੰਗਣ ਆ ਰਹੇ ਆ ਐਸੀ ਸਮਾਜ ਦੇ ਘਾਰ ਹੀ ਆ ਰਹੇ ਆ ਕੀ ਗੱਲ ਉੱਥੇ ਇਹਨਾਂ ਨੂੰ ਇਹੋ ਜਿਹੀ ਡਰ ਨਹੀਂ ਆ ਕਿਸੇ ਕਿਸੇ ਤਰੀਕੇ ਦਾ ਕਿਉਂਕਿ ਇਹ ਅੱਜ ਸਰਕਾਰਾਂ ਜਿਹੜੀਆਂ ਸੰਵਿਧਾਨਿਕ ਤੌਰ ਤੇ ਜਿਹੜੀਆਂ ਇਹ ਏੜੀਆਂ ਸੀਟਾਂ ਲੈ ਕੇ ਬੈਠੇ ਆ ਔਰ ਜੇ ਜੇ ਇਹਨੂੰ ਇੰਨਾ ਹੀ ਲੱਗਦਾ ਸੀਗਾ ਕਿ ਵੀ ਜਿਹੜਾ ਬਾਬਾ ਸਾਹਿਬ ਅਮੇਦਕਰ ਜੀ ਆ ਉਹ ਵੀ ਤਾਂ ਸਾਡੇ ਐਸੀ ਸਮਾਜ ਚੋਂ ਹੀ ਆ ਔਰ ਸੰਵਿਧਾਨ ਦੀ ਜੀ ਬਦੌਲਤ ਹੀ ਆ ਜਿਹੜੀ ਐ ਏਮ ਪਰ ਉਹ ਵੀ ਨਾ ਲੜੇ ਹਨਾ ਸੋ ਇਸ ਕਰਕੇ ਮੈਂ ਆਪਣੇ ਸਮਾਜ ਨੂੰ ਅਵੇਅਰ ਕਰਨਾ ਚਾਹੁੰਗਾ ਕਿ ਵੀ ਐਸੇ ਲੋਕ ਜਿਹੜੇ ਐਸੀ ਮਾਨਸਿਕਤਾ ਵਾਲੇ ਲੋਕ ਆ ਐਸੀ ਪਾਰਟੀ ਵਾਲੇ ਲੋਕ ਜਿਹੜੇ ਆ ਉਹਨਾਂ ਤੋਂ ਦੂਰੀ ਬਣਾ ਕੇ ਰੱਖੇ ਔਰ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਭਗਵਾਨ ਵਾਲਮੀਕੀ ਵੀਰਸਾ ਨਾਲ ਔਰ ਮੈਂ ਪੂਰੇ ਪੰਜਾਬ ਦੇ ਜਿਹੜਾ ਐਸੀ ਭਾਈਚਾਰਾ ਵਾ ਉਹਨੂੰ ਅਪੀਲ ਕਰਦਾ ਵਾਂ ਕਿ ਕਾਂਗਰਸ ਦੀ ਜਿਹੜੀ ਹੈ ਨਾ ਬਾਈਕਾਟ ਕੀਤਾ ਜਾਵੇ ਐਮਪੀ ਦੀ ਕਲੈਕਸ਼ਨਾਂ ਦੇ ਵਿੱਚ ਧੰਨਵਾਦ ਜੀ ਨਾਮ ਆਪਣਾ ਦੱਸ ਕੇ ਡੈਜੀਨ ਦੱਸ ਕੇ ਕਿ ਅੱਜ ਕਿਹੜਾ ਪਟਾਚਾ ਚੁਆ ਕੀਤਾ ਹੈ ਠੀਕ ਹੈ ਸਭ ਤੋਂ ਪਹਿਲਾਂ ਜੈ ਭੀਮ ਜੈ ਭਾਰਤ ਦਾਸ ਦਾ ਨਾਮ ਗੁਰਦਿਆਲ ਸਿੰਘ ਕਲਿਆਣ ਆਲ ਇੰਡੀਆ ਸ਼ਡੂਲ ਕਾਸਟ ਫੈਡਰੇਸ਼ਨ ਵੱਲੋਂ ਪੰਜਾਬ ਦਾ ਪ੍ਰਧਾਨ ਹਾਂਗਾ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਾਰੇ ਐਸਸੀ ਪਰਿਵਾਰਾਂ ਨੂੰ ਕਿ ਜੋ ਗਰਜੀਤ ਸਿੰਘ ਉਜਲਾ ਮੈਂਬਰ ਪਾਰਲੀਮੈਂਟ ਅੰਮ੍ਰਿਤਸਰ ਤੋਂ ਨੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਉਹਨਾਂ ਨੇ ਸਾਡੇ ਪਰਿਵਾਰਾਂ ਬਾਰੇ ਭੱਦੀ ਸ਼ਬਦਾਵਲੀ ਵਰਤੀ ਹੈਗੀ ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਇਹ ਸ਼ਬਦ ਵਰਤੋਂ ਤੋਂ ਪਹਿਲਾਂ ਸੋਚਿਆ ਵੀ ਨਹੀਂ ਕਿ ਸਾਡੀ ਕਿੰਨੀਆਂ ਕੁਰਬਾਨੀਆਂ ਵਾਂ ਪੁਰਖਾਂ ਦੀਆਂ ਜਿਸ ਤਰ੍ਹਾਂ ਕਿ ਬ੍ਰਹਮ ਗਿਆਨੀ ਬਾਲਮੀਕ ਭਗਵਾਨ ਜੀ ਫਿਰ ਅੰਮ੍ਰਿਤਸਿਦ ਬਾਬਾ ਜੀਵਨ ਸਿੰਘ ਜੀ ਅੰਮ੍ਰਿਤਸਿਦ ਬਾਬਾ ਸੰਗ ਸਿੰਘ ਜੀ ਤੰਤਨ ਬਾਬਾ ਦੀਪ ਸਿੰਘ ਜੀ ਉਹੀ ਵੰਸ ਜਿਹਾ ਹੈ ਸਾਡੇ ਉਹਨਾਂ ਦੇ ਹੀ ਪੁਰਖਾਂ ਦੇ ਗਾਂ ਬੱਚੇ ਆਗੇ ਜਿਨ੍ਹਾਂ ਨੇ ਚਾਂਦਨੀ ਚੌਂਕ ਤੋਂ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਲਿਆ ਕੇ ਦਸਵੇਂ ਪਾਤਸ਼ਾਹ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਚੋਂ ਪਿਆਸੀਗਾ ਤੇ ਦਸਵੇਂ ਪਾਤਸ਼ਾਹ ਜੀ ਨੇ ਬਾਬਾ ਜੀਮ ਸਿੰਘ ਜੀ ਨੂੰ ਇੱਕ ਨਾਂ ਲਾ ਕੇ ਉਥੇ ਖਿਤਾਬ ਦਿੱਤਾ ਸੀਗਾ ਰੰਗਰੇਟੇ ਗੁਰਕੇ ਬੇਟੇ ਲੇਕਿਨ ਇਹ ਮੰਨੂਵਾਦੀ ਸੋਚ ਦੇ ਲੋਕ ਅੱਜ ਵੀ ਸਾਡੇ ਸਮਾਜ ਨੂੰ ਮੰਨਣਾ ਨਹੀਂ ਚਾਹੁੰਦੇ ਕਿ ਸਾਨੂੰ ਗੁਰੂ ਸਾਹਿਬਾਂ ਨੇ ਆਪਣੀ ਛਾਤੀ ਨਾਲ ਲਾਇਆ ਤੇ ਆਪਣੇ ਬੱਚੇ ਕਿਹਾ ਵਾ ਇਹਨਾਂ ਨੇ ਜੋ ਗਲਤ ਸ਼ਬਦ ਵਰਤੇ ਆਗੇ ਸਾਡੇ ਐਸਸੀ ਪਰਿਵਾਰਾਂ ਵਾਸਤੇ ਇਹ ਚਿੰਦੀ ਚੋਰੀਆ ਇਹ ਨਸ਼ੇਬਾਜ਼ ਹੈ ਸ਼ੁਰੀ ਮਾਰਿਆਗੇ ਇਹ ਗੈਂਗਸਟਰ ਹੈਗੇ ਇਹ 20 ਸਾਲ ਤੱਕ ਮਾਹੀ ਪਹੁੰਚਦੇ ਆ ਮੈਂ ਉਜੜਾ ਸਾਹਿਬ ਨੂੰ ਪੁੱਛਣਾ ਚਾਹਣਾ ਕਿ ਤੁਹਾਡੇ ਪਰਿਵਾਰ ਚੋਂ ਕਿੰਨੀਆਂ ਕੁਰਬਾਨੀਆਂ ਪਹਿਲਾਂ ਤੁਸੀਂ ਤੇ ਦੱਸੋ ਸਾਡੇ ਸਮਾਜ ਦੇ ਦੇ ਜੱਗ ਜਾ ਰਿਹਾ ਸਭ ਨੂੰ ਪਤਾ ਵਾ ਕਿ ਕੁਰਬਾਨੀਆਂ ਨਾਲ ਭਰਿਆ ਇਤਿਹਾਸ ਹੈਗਾ ਐਸਸੀ ਪਰਿਵਾਰਾਂ ਦਾ ਤੁਸੀਂ ਸ਼ਬਦ ਵਰਤਣ ਲੱਗਿਆ ਉਹ ਬੜਾ ਸੋਚ ਲੈਂਦੇ ਕਿਉਂਕਿ ਤੁਹਾਨੂੰ ਇਹਨਾਂ ਐਸਸੀ ਪਰਿਵਾਰਾਂ ਦੀ 85% ਵੋਟ ਹੈਗੀ ਇਹਨਾਂ ਨੇ ਹੀ ਤੁਹਾਨੂੰ ਤਖਤਾਂ ਤੇ ਬਾਇਆ ਔਰ ਇਹਨਾਂ ਦੀਆਂ ਵੋਟਾਂ ਦੇ ਨਾਲ ਹੀ ਤੁਸੀਂ ਪਾਰਲੀਮੈਂਟ 'ਚ ਜਾਂਦੇ ਇਹਨਾਂ ਦੀ ਵੋਟਾਂ ਨਾਲ ਹੀ ਤੁਸੀਂ ਵਿਧਾਨ ਸਭਾ ਜਾਂਦੇ ਜੀ ਮੈਂ ਸਮਾਜ ਨੂੰ ਬੇਨਤੀ ਕਰਨੀ ਚਾਹਣਾ ਉਹ ਸਮਾਂ ਆ ਗਿਆ ਵਾ ਇਹਨਾਂ ਨੂੰ ਬੋਰਡ ਦੀ ਚੋਟ ਮਾਰੋ ਇਹਨਾਂ ਨੂੰ ਘਰ ਬਾਓ ਇਹਨਾਂ ਦੇ ਵਿਰੋਧ ਦੇ ਵਿੱਚ ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਨਮਾਇੰਦ ਹੋ ਖਿਲਾੜੇ ਇਹ ਉਜਲੇ ਦੇ ਨਾਲ ਨਾਲ ਪੂਰੇ ਪੰਜਾਬ 'ਚ ਇਹਨਾਂ ਨੂੰ ਘਰ ਬਾਦੋ ਮੈਂ ਨਹੀਂ ਕਹਿੰਦਾ ਕਿ ਤੁਸੀਂ ਕਿਸੇ ਨੂੰ ਵੋਟ ਪਾਓ ਕਿੰਨੂੰ ਪਾਣੀ ਹੈ ਤੁਹਾਡੀ ਮਰਜ਼ੀ ਹੈ ਲੇਕਿਨ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦਾ ਠੋਕੇ ਵਿਰੋਧ ਕਰੋ ਕਿਉਂਕਿ ਘਰ ਕਾਂਦੀ ਕੋਸ਼ਿਸ਼ ਕੀਤੀ ਹੈਗੀ ਤੇ ਨਾ ਹੀ ਮੈਂ ਆਪਣੇ ਸਮਾਜ ਨੂੰ ਕਹਾਂਗਾ ਇਹਨਾਂ ਨੂੰ ਮਾਫ ਕਰੋ ਕਿਉਂਕਿ ਨਾ ਠੋਕੇ ਘਰ ਬਾਓ ਬੋਰ ਦੀ ਚੋੜ ਤਗੜੀ ਦਿਓ ਇਹ ਜ਼ਿੰਦਗੀ ਭਰ ਯਾਦ ਰੱਖਣਾ ਕਿ ਐਸੀ ਪਰਿਵਾਰਾਂ ਦੇ ਨਾਲ ਕਿਸ ਤਰ੍ਹਾਂ ਹੀ ਵਰਤਣਾ ਵਾ ਕਿਸ ਤਰ੍ਹਾਂ ਇਹਨਾਂ ਦਾ ਇਤਮਾਨ ਰੱਖਣਾ ਵਾ ਔਰ ਕਿਤਨਾ ਦੇ ਸ਼ਬਦਾਂ ਨਾਲ ਇਹਨਾਂ ਨੂੰ ਮਾਨ ਦੇਣਾ ਵਾ ਔਰ ਐਸੇ ਹੀ ਗੱਲਾਂ ਦੇ ਨਾਲ ਮੈਂ ਆਲ ਇੰਡੀਆ ਸਕੂਲ ਕਾ ਫੈਡਰੇਸ਼ਨ ਤੇ ਜਿੰਨੇ ਵੀ ਜਥੇਬੰਦੀਆਂ ਵਾ ਸਾਡੀਆਂ ਸਮਾਜਿਕ ਸਾਰਿਆਂ ਨੂੰ ਬੇਨਤੀ ਕਰਦਾ ਤੇ ਵੱਧ ਚੜ ਕੇ ਸਹਿਯੋਗ ਕਰੋ ਸਾਡੇ ਅੰਮਿਤਵੀਰ ਜੀ ਦਾ ਔਰ ਸੌਰੇ ਸਮਾਜ ਦਾ ਜੋ ਕਿ ਆਪਾਂ ਗਰਜੀਤ ਸਿੰਘ ਗੁਜਲੇ ਦੇ ਬਿਆਨਾਂ ਦਾ ਠੋਕੇ ਵਿਰੋਧ ਕਰੀਏ ਔਰ ਜਿੱਥੇ ਜਿੱਥੇ ਜਾਵੇ ਇਹਦਾ ਵਿਰੋਧ ਕਰੋ ਔਰ ਸਮਾਜ ਨੂੰ ਜਾਗਰਤ ਕਰੋ ਜੋ ਕਿ ਕੱਲ ਨੂੰ ਜਿੰਨੇ ਵੀ ਸਿਆਸੀ ਆਗੂ ਆਗੇ ਉਹ ਵੀ ਸਾਡੇ ਆਸਤੇ ਕੋਈ ਨਹੀਂ ਬੋਲਿਆ ਅਜੇ ਤੱਕ ਉਹਨਾਂ ਨੂੰ ਪਤਾ ਲੱਗ ਜਾਏ ਕਿ ਜੇ ਉਹ ਗਲਤੀ ਕਰਨੇ ਕੱਲ ਨੂੰ ਉਹਨਾਂ ਦਾ ਵੀ ਅਸਰ ਹੋਏਗਾ ਜੈਪੀਮ ਜੈਪਾਰਤ ਸਾਰਿਆਂ ਜੈ ਵਾਲਮੀਕੀ ਜੀ ਜੈਪੀਮ ਜੈਪਾਰਤ ਮੈਂ ਤੁਹਾਨੂੰ ਪਤਾ ਕਿ ਕਾਫੀ ਦਿਨਾਂ ਤੋਂ ਇਹ ਚੀਜ਼ ਦੇ ਵਿੱਚ ਜਿਹੜੀ ਗੁਰਜੀਤ ਸਿੰਘ ਓਜਲਾ ਜੀ ਨੇ ਜਿਹੜਾ ਸਾਡੇ ਅਸੀਂ ਸਮਾਜ ਨੂੰ ਮਾਰਾ ਕਿਹਾ ਸੀ ਉਹ ਸੰਬੰਧ ਦੇ ਵਿੱਚ ਲਗਾਤਾਰ ਜਿਹੜਾ ਵਾ ਮੈਂ ਆਪਣੇ ਸਮਾਜ ਨੂੰ ਇਹ ਦੱਸਣਾ ਚਾਹਨਾ ਹੈ ਕਿ ਜਿਹੜੇ ਲੋਕ ਸਾਡੇ ਸੱਸੀ ਸਮਾਜ ਨੂੰ ਮਾੜਾ ਕਹਿੰਦੇ ਆ ਇਹਨਾਂ ਲੋਕਾਂ ਦਾ ਜਿਹੜਾ ਸਾਡੇ ਲੋਕਾਂ ਨੂੰ ਬਾਈਕਾਟ ਕਰਨਾ ਚਾਹੀਦਾ ਵਾ ਕਿਉਂ ਅੱਜ ਤੱਕ ਕਦੀ ਇਹਨਾਂ ਨੂੰ ਇਹਨਾਂ ਦੀ ਸਾਡੇ ਲੋਕਾਂ ਨੂੰ ਕੋਈ ਦੇਣ ਨਹੀਂ ਐਸੀ ਸਮਾਜ ਨੂੰ ਇਹਨਾਂ ਲੋਕਾਂ ਦੀ ਕੋਈ ਦੇਣ ਨਹੀਂ ਹੈਗੀ ਜਿਹੜੀ ਦੇਣੇ ਉਹ ਬਾਬਾ ਸਾਹਿਬ ਅਭੀਟ ਕਰਦੀ ਹੈ ਜਿਨ੍ਹਾਂ ਨੇ ਸੰਵਿਧਾਨ ਦੇ ਪ੍ਰਤੀ ਸਾਨੂੰ ਇਹਨਾਂ ਕੁਝ ਦਿੱਤਾ ਜਿਹੜੇ ਲੋਕ ਇਨੀ ਸੋਚ ਮਾੜੀ ਰੱਖਦੇ ਸਾਡੀ ਕੌਮ ਵਾਸਤੇ ਸਾਡੀ ਐਸੀ ਸਮਾਜ ਵਾਸਤੇ ਅੱਜ ਉਹਨਾਂ ਦਾ ਹੀ ਪੁਤਲਾ ਫੂਕਿਆ ਵਾ ਇੱਥੇ ਤੇ ਮੈਂ ਹੋਰਾਂ ਵੀ ਲੀਡਰਾਂ ਨੂੰ ਇਹ ਸਦਾਈ ਚੇਤਾਵਨੀ ਦੇਣਾ ਚਾਹਨਾ ਹੈ ਕਿ ਜਿਹੜੇ ਲੋਕ ਵੀ ਐਸੀ ਸਮਾਜ ਬਾਰੇ ਮਾੜਾ ਕਹਿਣਗੇ ਉਹਨਾਂ ਦਾ ਇਲੈਕਸ਼ਨਾਂ ਦੇ ਵਿੱਚ ਬਾਈਕਾਟ ਕੀਤਾ ਜਾਏਗਾ ਅੱਜ ਆਪ ਜੀ ਦੇ ਮੀਡੀਆ ਰਾਈ ਮੈਂ ਦੱਸਣਾ ਚਾਹਨਾ ਹੈ ਕਿ ਜਿਹੜੇ ਲੋਕ ਸਾਡੇ ਐਸੀ ਸਮਾਜ ਨੂੰ ਮਾੜਾ ਕਹਿੰਦੇ ਜਿੱਦਾਂ ਗੁਰਜੀਤ ਸਿੰਘ ਓਜਲਾ ਨੇ ਸਾਡੇ ਐਸੀ ਸਮਾਜ ਨੂੰ ਮਾੜਾ ਕਿਹਾ ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਉਹਨਾਂ ਦਾ ਪੁਤਲਾ ਵੀ ਫੂਕਿਆ ਤੇ ਮੈਂ ਪੂਰੇ ਭਾਈਚਾਰੇ ਨੂੰ ਬੇਨਤੀ ਕਰਦਾ ਵਾਂ ਕਿ ਇਹਦਾ ਬਾਈਕਾਟ ਕੀਤਾ ਜਾਵੇ ਔਰ ਇਹ ਜਿਹੜਾ ਇਲੈਕਸ਼ਨਾਂ ਦੇ ਵਿੱਚ ਖਲੋਤਾ ਵਾ ਇਹਨੂੰ ਸਾਡੇ ਸਮਾਜ ਵੱਲੋਂ ਵੋਟ ਨਾ ਪਾਈ ਜਾਵੇ ਕਿਉਂ ਇਹਨਾਂ ਨੂੰ ਪਤਾ ਲੱਗੇ ਕਿ ਜਿਹੜੇ ਐਸੀ ਸਮਾਜ ਦੀ ਤਾਕਤ ਕੀ ਆ ਐਸੀ ਸਮਾਜ ਜਿਹੜਾ ਵਾ ਅੱਜ ਦੇ ਅੱਜ ਦੇ ਟਾਈਮ 'ਚ ਪੜਿਆ ਲਿਖਿਆ ਸਮਾਜ ਆ ਜਿਨ੍ਹਾਂ ਨੂੰ ਇਹਨਾਂ ਨੇ ਗੈਂਗਸਟਰ ਦੱਸਿਆ ਇਹਨਾਂ ਨੇ ਜਿਨ੍ਹਾਂ ਨੂੰ ਸ਼ੁਰੀਮਾਰ ਦੱਸਿਆ ਇਹਨਾਂ ਨੂੰ ਜਿਨ੍ਹਾਂ ਨੇ ਕਿਹਾ ਕਿ ਚਾਈਨੀ ਚੋਰਿਆ ਅੱਜ ਸਾਡੇ ਸਮਾਜ ਦੇ ਵਿੱਚ ਬੜੇ ਬੜੇ ਉੱਚ ਅਧਿਕਾਰੀਆਂ ਤੇ ਅਫਸਰ ਬੈਠੇ ਆ ਔਰ ਬੜੀ ਵਧੀਆ ਪੜ੍ਹਾਈਆਂ ਕਰਕੇ ਸਮਾਜ ਨੂੰ ਇੱਕ achi ਦੇਣ ਦੇ ਰਹੇ ਆ ਸੰਵਿਧਾਨ ਨੂੰ ਮੰਨਦੇ ਆ ਅਹੀ ਲੋਗ ਤੇ ਅੱਜ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਕਿ ਇਸ ਬੰਦੇ ਦਾ ਬਾਈਕਾਟ ਕੀਤਾ ਜਾਵੇ ਔਰ ਮੈਂ ਬੇਨਤੀ ਕਰੂੰਗਾ ਕਿ ਲਗਾਤਾਰ ਜਿਹੜੀ ਸੋਸ਼ਲ ਮੀਡੀਆ ਦੇ ਵਿੱਚ ਜਿਹੜੀ ਗੁਰਜੀਤ ਸਿੰਘ ਓਜਲੇ ਨੇ ਮੀਡੀਆ ਰਾਈ ਜਿਹੜਾ ਆਪਣਾ ਇੱਕ ਬਿਆਨ ਦਿੱਤਾ ਸੀ ਵਾਜ ਜਿਹੜਾ ਬਿਆਨ ਦਿੱਤਾ ਸੀ ਵਿਵਾਦਤ ਉਹਦੇ ਸੰਬੰਧ ਦੇ ਵਿੱਚ ਹੱਲੇ ਵੀ ਜਿਹੜੀ ਓਪੋਜੀਟ ਪਾਰਟੀਆਂ ਨੇ ਵੀ ਅੱਜ ਤੱਕ ਉਸ ਸੰਬੰਧ ਦੇ ਵਿੱਚ ਸਾਡੇ ਸਮਾਜ ਦੀ ਕੋਈ ਵੀ ਅੱਜ ਤੱਕ ਹੱਕ ਦੀ ਗੱਲ ਨਹੀਂ ਕੀਤੀ ਨਹੀਂ ਤੇ ਜਿਸ ਤਰ੍ਹਾਂ ਇਹਦੀ ਅੱਗ ਵਰਗੂ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਉਸ ਸੰਬੰਧ ਦੇ ਵਿੱਚ ਦੂਸਰੀਆਂ ਪਾਰਟੀਆਂ ਨੂੰ ਵੀ ਚਾਹੀਦਾ ਸੀ ਕਿ ਸਾਡੇ ਐਸੀ ਸਮਾਜ ਦੀ ਗੱਲ ਕਰ ਦੇ ਮਗਰ ਅੱਜ ਸਾਨੂੰ ਮਹਿਸੂਸ ਹੋ ਰਿਹਾ ਹੈ ਕਿ ਇਹਦੇ ਬੰਦਾ ਹੈ ਹੀ ਇਹੋ ਜਿਹਾ ਵਾ ਮਗਰ ਹੋਰ ਵੀ ਹੋਰ ਵੀ ਜਿਹੜੇ ਪਾਰਟੀਆਂ ਦੇ ਲੋਗ ਆ ਉਹ ਵੀ ਅੱਜ ਤੱਕ ਇਸ ਮੁੱਦੇ ਦੇ ਉੱਤੇ ਸਾਡੇ ਸਮਾਜ ਦੀ ਗੱਲ ਨਹੀਂ ਕਰ ਸਕੇ ਉਹ ਸਾਡੇ ਐਸੀ ਭਾਈਚਾਰੇ ਦੀ ਨਹੀਂ ਗੱਲ ਕਰਦੇ ਮੈਨੂੰ ਹੈਰਾਨਗੀ ਆਉਂਦੀ ਆ ਕਿ ਕੀ ਗੱਲ ਹੈ ਸਾਡੇ ਲੋਕਾਂ ਕੋ ਸਿਰਫ ਤੁਸੀਂ ਵੋਟਾਂ ਹੀ ਲੈਣਾ ਜਾਣਦੇ ਜੇ ਆਪਣਾ ਢਿੱਡ ਭਰਨਾ ਜਾਣਦੇ ਜੇ ਵੱਡੀਆਂ ਕੁਰਸੀਆਂ ਤੇ ਦਾਵੇਦਾਰੀਆਂ ਹੀ ਪਾਣਾ ਜਾਣਦੇ ਜੇ ਮਗਰ ਜਿਹੜਾ ਅੱਜ ਐਸੀ ਸਮਾਜ ਨੂੰ ਜਿਹੜਾ ਨਕਾਰੇਗਾ કોમ ઓનું ન કરેગી ઓર સમાજ ઉਦਾ બાયકટ કરેગા જય વાલ્મિકી જય તીમ જયપર દેખો જી એ ਜਿਹੜਾ ਜਿੰਨਾ ਚੋਣਾਂ ਦੇ ਦੌਰਾਨ ਨਹੀਂ ਹੈ ਜਿੰਨਾ ਚਿਰ પરમાત્મા ਨੇ ਆਪਾਂ ਨੂੰ શ્વાસ ਦਿੱਤੇ ਆ ਅਸੀਂ ਸੰਘਰਸ਼ ਕਰਦੇ ਰਾਵਾਂਗੇ દેખો એ ਜਿਹੜਾ ਸੰਘਰਸ਼ ਹੈ ਮੈਂ پورے ਸਮਾਜ ਨੂੰ ਲੈ ਕੇ ਅੱਗੇ ਫਿਰ ਸੰਘਰਸ਼ ਲੜਦਾ ਹੀ ਰਾਵਾਂਗਾ ਇਸ ਚੋਣਾਂ ਦੇ ਵਿੱਚ ਤੁਹਾਡਾ ਵੀ ਕੋਈ ਲੱਗ ਰਿਹਾ ਕਿ ਤੁਹਾਡੀ પાર્ટી ਤੁਹਾਡੀ ਅੱਗੂ ਹੋ ਸਕਦੀ ਹੈ દેખો ਜੀ ਮੈਂ ਇਹ ਚੀਜ਼ ਦੇ ਇਸ ਟੋਪਿਕ ਦੇ ਉੱਤੇ ਮੈਂ ਹੱਲੇ ਕੋਈ ਸੋਚਿਆ ਨਹੀਂ ਇਹੋ ਜੀ ਕੋਈ ਗੱਲ ਸਿੱਧੀ ਗੱਲ ਜੇ ਸਾਨੂੰ ਹੈਗਾ ਹਾਂਡੇ ਸਮਾਜ ਦਾ ਪਿਆਰ ਸਾਨੂੰ ਹੈਗਾ ਸਾਡੀ ਕੌਮ ਦਾ ਪਿਆਰ ਸਿੱਧੀ ਗੱਲ ਅਸੀਂ ਕੀ ਲੱਗਦਾ ਹੈ ਕਿਹੜੀਆਂ ਮੰਗਾਂ ਦੇ ਨਾਲ ਜਿਹੜਾ ਤੁਹਾਡਾ ਜਿਹੜਾ ਇਹ ਅੱਗੇ ਜਿਹੜਾ ਅਗਰੇਲੀ ਕਾਰਵਾਈ ਹੈ ਜਿਹੜੀ ਸ਼ੁਰੂ ਹੋ ਸਕਦੀ ਹੈ ਅਗਰੇਲੀ ਜਿਹੜੀ ਕਾਰਵਾਈ ਹੈ ਜੀ ਦੇਖੋ ਹੁਣ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਂ ਪੰਜਾਬ ਲੈਵਲ ਤੇ ਮੇਰੀਆਂ ਲਗਾਤਾਰ ਜਿਹੜੀਆਂ ਫੋਨ 'ਚ ਵਾਰਤਾਲਾਪ ਹੋ ਰਹੀਆਂ ਵਾਂ ਗੱਲਬਾਤ ਮੇਰੀ ਪੂਰੇ ਪੰਜਾਬ ਦੇ ਵਿੱਚ ਸਾਰਿਆਂ ਨਾਲ ਚੱਲਦੀ ਪਈ ਆ ਔਰ ਮੈਂ ਸਾਰਿਆਂ ਨੂੰ ਇੱਕ ਮੰਚ ਦੇ ਉੱਤੇ ਲਿਆਵਾਂਗਾ ਓਰੇ ਸੱਚੇ ਬੰਦੇ ਦੇ ਵਿੱਚ ਜਿਹੜੀ ਆ ਵੱਡੇ ਪੱਦਰ ਦੇ ਉੱਤੇ ਜਿਹੜੀ ਆ ਕਾਰਵਾਈ ਨਾਲੋ ਕੇ ਕਰਾਵਾਂਗੇ ਜੈ ਵੱਲੂਕੇ